ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰ, ਦੱਸ ਦਿਓ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਸ ਸੰਬੰਧ ਵਿੱਚ ਦਿੱਤਾ ਜਾ ਰਿਹਾ?
ਮੈਂ ਸੁੰਦਰ ਸਿੰਘ ਚਤਾਲਾ, ਸੂਬਾ ਕਮੇਟੀ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ, ਉਹਨਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਡੀਸੀ ਦਫ਼ਤਰੇ। ਲਗਭਗ ਇੱਕ ਘੰਟੇ ਤੋਂ ਧਰਨਾ ਚੱਲ ਰਿਹਾ। ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਆ ਕੇ ਪੁੱਛਿਆ ਨਹੀਂ ਵੀ ਕਾਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ, ਕਿਉਂ ਧਰਨਾ ਲਾਇਆ। ਮੰਗਾਂ ਸਾਡੀਆਂ ਇਹ ਆ, ਪਹਿਲੀ ਮੰਗ ਸਾਡੀ ਗੰਨੇ ਦੀ ਮੰਗ ਆ ਵੀ ਗੰਨੇ ਦਾ ਅਜੇ ਤੱਕ ਪਿਛਲਾ ਗੰਨਾ ਇਹਨਾਂ ਦੀ ਪੜਾਈ ਕੀਤੀ ਆ, ਗੰਨਾ ਕਿਸਾਨ ਨੇ ਮਿੱਲਾਂ ਨੂੰ ਦਿੱਤਾ ਤੇ ਚਾਰ ਸੌ ਬੱਤੀ ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮਿੱਲਾਂ ਦਾ ਰਹਿਣ ਡਿਆ, ਇਕਾਹਠ ਰੁਪਈਏ ਪੰਜਾਹ ਪੈਸੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੰਨਾ ਸੁੱਟਿਆ ਉਹ ਵੀ, ਉਹ ਚਾਰ ਸੌ ਬੱਤੀ ਕਰੋੜ ਰੁਪਈਆ ਜੇ ਰਹਿਣ ਡਿਆ, ਉਹ ਨਹੀਂ ਦਿੱਤਾ। ਇਹ ਮੰਗ ਹੈ ਇੱਕ ਤੇ ਸਾਡੀ, ਉਹ ਜਾਰੀ ਕੀਤਾ ਜਾਵੇ ਪੰਦਰਾਂ ਪਰਸੈਂਟ ਵਿਆਜ ਦੇ ਸਮੇਤ ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀਆਂ ਉਹਦੇ ਮੁਤਾਬਕ। ਦੂਜੀ ਮੰਗ ਸਾਡੀ ਇਹ ਆ ਵੀ ਕਿਸਾਨ ਮਜਬੂਰ ਹੋ ਕੇ ਪਰਾਲੀ ਨੂੰ ਅੱਗ ਲਾਉਂਦਾ, ਕੋਈ ਉਹਦੀ ਇਹ ਨਹੀਂ ਹੈਗੀ ਕਿ ਉਹ ਧੌਂਸ ਨਾਲ ਲਾਉਂਦਾ, ਕਿਉਂਕਿ ਤੁਸੀਂ ਜੋ ਐਨਜੀਟੀ ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ, ਤੁਸੀਂ ਉਹ ਦੇ ਨਹੀਂ ਰਹੇ ਸਾਨੂੰ। ਛੇ ਹਜ਼ਾਰ ਰੁਪਈਆ ਜਾਂ ਦੋ ਸੌ ਰੁਪਈਆ ਬਾਉਂਸ ਕੁਇੰਟਲ ਦੇ ਉੱਤੇ, ਜਦੋਂ ਉਹਦਾ ਤੁਸੀਂ ਪੂਰਾ ਨਹੀਂ ਕਰ ਰਹੇ ਤੇ ਫੇਰ ਉਹ ਕੀ ਕਰੂਗਾ? ਮਸ਼ੀਨਰੀ ਉਹਦੇ ਕੋਲ ਨਹੀਂ ਹੈਗੀ, ਦੋ ਦੋ ਤਿੰਨ ਤਿੰਨ ਕਿੱਲੇ ਦਾ ਉਹ ਮਾਲਕ ਆ। ਉਹ ਉਹ ਸਾਡੀ ਮੰਗ ਆ ਵੀ ਜਿਹੜੇ ਕਿਸਾਨ ਮਜਬੂਰੀ ਵਸ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਪਰਚੇ, ਰੈੱਡ ਐਂਟਰੀਆਂ ਦੇ ਜੁਰਮਾਨੇ ਪਾਉਣੇ ਬੰਦ ਕੀਤੇ ਜਾਣ। ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫਿਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਅਸੀਂ ਘੇਰਾਂਗੇ। ਜੇ ਸਾਡਾ ਕਿਸਾਨ ਜਿਹੜਾ ਅੱਗ ਲਾਊਗਾ, ਉਹਦੀ ਮਜਬੂਰੀ ਆ। ਤੀਜੀ ਸਾਡੀ ਮੰਗ ਇਹ ਆ, ਹੜ੍ਹ ਪੀੜਤ ਇਲਾਕਾ ਬਹੁਤ ਵੱਡੇ ਪੱਧਰ ਤੇ ਗੁਰਦਾਸਪੁਰ ਦੇ ਸਾਰੇ ਪੰਜਾਬ ਦੇ ਵਿੱਚ ਨੁਕਸਾਨ ਹੋਏ ਆ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਤਬਾਹ ਹੋਈ ਆ, ਅਜੇ ਤੱਕ ਦੁੱਕਾ ਮੁਆਵਜ਼ਾ ਗਰਦੌਰੀਆਂ ਨਹੀਂ ਹੋਈਆਂ ਤੇ ਦੁੱਕਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲਿਆ ਨਹੀਂ। ਪੂਰੀ ਪੂਰੀ ਫਸਲ ਤਬਾਹ ਹੋ ਗਈ, ਘਰ ਤਬਾਹ ਹੋ ਗਿਆ। ਸਾਡੀ ਇਹ ਮੰਗ ਆ ਕਿ ਜੇ ਝੋਨੇ ਦਾ ਸੱਤਰ ਹਜ਼ਾਰ ਰੁਪਈਆ ਕਿੱਲੇ ਦਾ ਦਿੱਤਾ ਜਾਵੇ, ਸਬਜ਼ੀਆਂ ਦਾ ਇੱਕ ਲੱਖ ਰੁਪਈਆ ਦਿੱਤਾ ਜਾਵੇ, ਉਹਦਾ ਕੋਈ ਮੱਝ ਡੰਗਰ ਮਰ ਗਿਆ ਸਵਾ ਲੱਖ ਰੁਪਈਆ ਦਾ ਦਿੱਤਾ ਜਾਵੇ। ਇਹਦੇ ਨਾਲ ਕੋਈ ਜੀ ਰੁੜ ਗਿਆ ਇੱਕ ਕਰੋੜ, ਜਿਸ ਤਰ੍ਹਾਂ ਬਾਰਡਰ ਦੇ ਸ਼ਹੀਦ ਨੂੰ ਆਪਾਂ ਦਿੰਦੇ ਇੱਕ ਕਰੋੜ ਪੰਜਾਬ ਸਰਕਾਰ ਉਹਨੂੰ ਦਿੱਤਾ ਜਾਵੇ। ਇਹ ਮੰਗਾਂ ਸਾਡੀਆਂ ਨਾਲ ਉਹ ਵੀ ਮੰਗ ਆ। ਇਹਦੇ ਨਾਲ ਹੀ ਰੇਤ ਕੱਢਣ ਦਾ ਅਧਿਕਾਰ ਜਿਹੜਾ ਕਿਸਾਨ ਨੂੰ ਇਕੱਤੀ ਦਸੰਬਰ ਤੋਂ ਬਾਅਦ ਵੀ ਦਿੱਤਾ ਜਾਵੇ ਤੇ ਜਿਹੜੇ ਇਲਾਕੇ ਹੜ੍ਹ ਪੀੜਤ ਦੇ ਵਿੱਚ ਆ ਉਹਨੂੰ ਖਾਦ, ਬੀਜ, ਦਵਾਈਆਂ ਉਹ ਵੀ ਦਿੱਤੀਆਂ ਜਾਣ ਤਾਂ ਕਿ ਪਹਿਲ ਦੇ ਆਧਾਰ ਦੇ ਉੱਤੇ ਉਹ ਆਪਣੀ ਸਾਂਭ ਸੰਭਾਲ ਜਿਹੜੀ ਆ ਕਰ ਸਕੇ। ਮੁਆਵਜ਼ਾ ਬਹੁਤ ਲੇਟ ਆ, ਸਰਕਾਰ ਅਜੇ ਫੈਸਲਾ ਦੋਵੇਂ ਸਰਕਾਰਾਂ ਹੀ ਕਰ ਸਕੀਆਂ। ਉਹ ਮੁਆਵਜ਼ੇ ਜਿਹੜੇ ਵੱਡੇ ਪੱਧਰ ਤੇ ਜਿਹੜੇ ਆ ਉਹ ਦਿੱਤੇ ਜਾਣ, ਇਹ ਮੰਗ ਆ। ਚਿੱਪ ਵਾਲੇ ਮੀਟਰ ਪਿੰਡਾਂ ਵਿੱਚ ਲੱਗ ਰਹੇ ਆ, ਕਾਰਪੋਰੇਟ ਨੂੰ ਦੇ ਕੇ ਠੇਕੇ ਤੇ ਸਾਰਾ ਕੁਝ ਦੇ ਕੇ ਪਹਿਲੋਂ ਬਾਹਰ ਮੀਟਰ ਕੱਢੇ ਆ, ਹੁਣ ਘਰੀ ਲਾਉਣ ਡਏ ਆ ਤੇ ਚਿੱਪ ਵਾਲੇ ਮੀਟਰ ਲਾਉਂਦੇ, ਉਹ ਬੰਦ ਕੀਤੇ ਜਾਣ। ਇਹਦੇ ਨਾਲ ਦਿੱਲੀ ਜੰਮੂ ਕਟੜਾ ਨੈਸ਼ਨਲ ਹਾਈਵੇ ਐਕਸਪ੍ਰੈਸ ਆ, ਇੱਥੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁੱਕੀਆਂ, ਇੱਕੀ ਮੀਟਿੰਗਾਂ ਲੱਗ ਗਈਆਂ ਪ੍ਰਸ਼ਾਸਨ ਦੇ ਨਾਲ। ਇਹ ਸਾਨੂੰ ਹਰ ਵਾਰੀ ਕਹਿੰਦੇ ਰਹੇ ਵੀ ਠੀਕ ਆ, ਬੱਤੀ ਪੈਂਤੀ ਲੱਖ ਤੋਂ ਹੀ ਮੁਆਵਜ਼ਾ ਵਧਾ ਕੇ ਲੈ ਆਉਂਦੇ ਆ, ਪਰ ਅਜੇ ਤੱਕ ਡੀਸੀ ਗੁਰਦਾਸਪੁਰ ਜਾਂ ਇਹਦਾ ਅਮਲਾ ਫੈਲਾ ਜੋ ਆਰਬੀਟ੍ਰੇਸ਼ਨ 'ਚ ਕੇਸ ਪਾਏ ਸਾਡੇ ਤੋਂ ਲੈ ਕੇ, ਉਹਨਾਂ ਦਾ ਕੋਈ ਨਿਪਟਾਰਾ ਨਹੀਂ, ਉਹ ਲੈ ਕੇ ਆਉਣ, ਇਹ ਮੰਗਾਂ ਸਾਡੀਆਂ। ਇਹਦੇ ਨਾਲ ਹੀ ਹੋਰ ਜਿਹੜੀਆਂ ਸਾਡੀਆਂ ਕੇਂਦਰੀ ਮੰਗਾਂ ਵੀ ਆ, ਕੇਐਮਐਮ ਦੀਆਂ ਮੰਗਾਂ ਵੀ ਆ, ਕਿਉਂਕਿ ਇਹਨਾਂ ਨੇ ਸ਼ੰਭੂ ਤੋਂ ਧਰਨਾ ਸਾਡਾ ਉਠਾਇਆ, ਧਰਨਾ ਉਠਾ ਕੇ ਉੱਥੇ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ ਸ਼ੰਭੂ ਖਨੌਰੀ ਤੋਂ, ਉਹਦਾ ਹਿਸਾਬ ਕਿਤਾਬ ਵੀ ਲੈਣਾ, ਇਹ ਮੰਗ ਵੀ ਪਾਈ ਆ ਤੇ ਸਰਕਾਰ ਉਹ ਹਿਸਾਬ ਕਿਤਾਬ ਦੇਵੇ। ਜੇ ਇਹ ਸਾਡਾ ਇੱਥੇ ਸਾਡੇ ਨਾਲ ਨਿਬੜਦੇ ਆ ਠੀਕ ਆ, ਨਹੀਂ ਨਿਬੜਦੇ ਤੇ ਫਿਰ ਅਸੀਂ ਆਪਣੀ ਆਪਣੀ ਜਥੇਬੰਦੀ ਦੀ ਅਗਲੀ ਮੀਟਿੰਗ ਲਾ ਕੇ ਇਹ ਧਰਨੇ ਨੂੰ ਵਧਾ ਵੀ ਕਰ ਸਕਦੇ ਆ, ਲੰਬਾ ਕਰ ਸਕਦੇ ਆ। ਝੋਨੇ ਦਾ ਜਿਹੜਾ ਕੱਟ ਆ ਉਹ ਕੱਟ ਬਹੁਤ ਵੱਡੇ ਪੱਧਰ ਤੇ ਲਾਈ ਜਾਂਦੇ ਆ, ਮੋਇਸਚਰ ਕੋਈ ਨਹੀਂ ਹੈਗੀ, ਸੁੱਕਾ ਝੋਨਾ, ਸੁੱਕੇ ਝੋਨੇ ਨੂੰ ਕੋਈ ਕੱਟ ਨਹੀਂ ਲਵਾਵਾਂਗੇ। ਤੇ ਜੇ ਥੱਲੇ ਕੱਟ ਲੱਗ ਰਿਹਾ ਤੇ ਫਿਰ ਇੱਥੇ ਡੀਸੀ ਬੈਠਾ, ਇਹਦੀ ਮਿਲੀ ਪੂਰੀ ਭਗਤ ਦੇ ਨਾਲ ਗੁਰਦਾਸਪੁਰ ਡੀਸੀ ਦੀ ਤੇ ਜਿਹੜੇ ਆਦਾ ਅਮਲਾ ਫੈਲਾ ਥੱਲੇ ਬੈਠਾ ਉਹਦੀ ਮਿਲੀ ਜੁਲੀ ਭੁਗਤ ਦੇ ਨਾਲ ਇਹ ਲੱਗ ਰਿਹਾ ਵਾ ਕੱਟ, ਉੱਦਾਂ ਕੱਟ ਕੋਈ ਨਹੀਂ ਲਾ ਸਕਦਾ। ਇੰਸਪੈਕਟਰਾਂ ਦੇ ਨਾਮ ਵੀ ਦੱਸਾਂਗੇ, ਹੋਰ ਆੜ੍ਹਤੀਆਂ ਦੇ ਦੱਸਾਂਗੇ, ਸੈਲਰ ਵਾਲੇ ਜਿਹੜੇ ਦਬਕੇ ਮਾਰਦੇ ਆ ਉਹਨਾਂ ਦੇ ਨਾਮ ਵੀ ਦੱਸਾਂਗੇ। ਤੇ ਅਸੀਂ ਕਹਿੰਦੇ ਵੀ ਸਾਡਾ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਜੇ ਨਹੀਂ ਕਰਦੇ ਤੇ ਫਿਰ ਅਸੀਂ ਆਪਣੀ ਅਗਲੀ ਰਣਨੀਤੀ ਬਣਾ ਕੇ ਇਹ ਸੈਕਸ਼ਨ ਨੂੰ ਸਖਤ ਵੀ ਕਰਾਂਗੇ, ਤਿੱਖਾ ਕਰਾਂਗੇ, ਸਖਤ ਕਰਾਂਗੇ। ਧੰਨਵਾਦ।